ਆਪਾਂ ਵੀ ਪੰਜਾਬੀ ਬੋਲੀ ਬੋਲੀਏ, ਲਿਖੀਏ। ਬੱਚਿਆਂ ਨੂੰ ਊੜਾ ਤੇ ਜੂੜਾ ਇਹ ਦੋਵੇਂ ਲਾਜ਼ਮੀ ਆ। ਜੂੜਾ ਭੈਣਾਂ ਕਰਦੀਆਂ, ਮੈਂ ਵੇਖਿਆ ਬੱਚਿਆਂ ਦੇ ਸਿਰਾਂ ਤੇ ਬੜੇ ਸੋਹਣੇ ਕੀਤੇ, ਤੇ ਜੂੜੇ ਦੇ ਨਾਲ ਊੜੇ ਦੀ ਤਾਲੀਮ ਵੀ ਤੁਸੀਂ ਦੇਣੀ ਹੈ। ਪੱਟੀ ਲਿਖੀ ਗੁਰੂ ਸਾਹਿਬ ਨੇ ਨਨਕਾਣਾ ਸਾਹਿਬ, ਊੜਾ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ। ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਊੜਾ ਐੜਾ। ਤੋ ਜੇ ਗੁਰੂ ਦੇ ਨਾਲ ਜੁੜਨਾ ਹੈ ਤੇ ਊੜਾ ਐੜਾ ਵੀ ਸਿੱਖਣਾ ਪਊਗਾ। ਮੈਂ ਸਾਰਿਆਂ ਨੂੰ, ਇੱਥੋਂ ਦੀਆਂ ਸੰਗਤਾਂ ਨੂੰ ਅਪੀਲ ਕਰਕੇ ਜਾਂਦਾ ਕਿ ਪੰਜਾਬੀ ਸਿਖਾਉਣ ਦੇ ਲਈ ਪ੍ਰਬੰਧਕ ਬੈਠੇ ਆ। ਮੈਨੂੰ ਪਤਾ ਲੱਗਾ ਵੀ ਚਾਲੀ ਦੇ ਕਰੀਬ ਇੱਥੇ ਗੁਰਦੁਆਰਾ ਸਾਹਿਬ ਆ, ਚੰਗੀ ਗੱਲ ਆ। ਪੰਜਾਬੀ ਸਿਖਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣ। ਤੁਹਾਨੂੰ ਜਿੰਨਾ ਇਹਦੇ ਸੰਬੰਧਿਤ ਲਿਟਰੇਚਰ ਚਾਹੀਦਾ ਤੁਸੀਂ ਸਾਨੂੰ ਦੱਸੋ, ਅਸੀਂ ਪਹੁੰਚਾਵਾਂਗੇ। ਪਰ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾਉਣੀ ਆਪਾਂ, ਪਾਠ ਉਹ ਤਾਂ ਹੀ ਕਰਨਗੇ, ਕਿਉਂਕਿ ਜਿਹੜਾ ਆਨੰਦ ਗੁਰਮੁਖੀ ਵਿੱਚ ਪੜ੍ਹਨ ਦੇ ਵਿੱਚ ਆਉਣਾ ਉੱਥੇ ਹੀ ਆਉਣਾ। ਤੋ ਫਲੈਕਸਿੰਗਾਂ ਦੀਆਂ ਪੰਜਾਬੀ 'ਚ ਵੀ ਬਣਾਇਆ ਕਰੋ, ਗੁਰੂਆਂ ਦੀ ਬੋਲੀ, ਤੇ ਇਕੱਠੇ ਰਹੀਏ। ਗੁਰਦੁਆਰੇ ਭਾਵੇਂ ਚਾਲੀ ਆ, ਪਰ ਚਾਲੀਆਂ ਦੇ ਵਿੱਚ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੀ ਆ। ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਤੋ ਗੁਰਦੁਆਰਾ ਮੀਨਸ ਗੁਰਦੁਆਰਾ। ਆਪਾਂ ਏਕਤਾ ਦਾ ਸਬੂਤ ਦਿੰਦੇ ਰਹੀਏ, ਜਿਵੇਂ ਅੱਜ ਤੁਸੀਂ ਇਕੱਠ ਕੀਤਾ ਹੈ, ਇਹ ਚੰਗਾ ਹੈ। ਜਦੋਂ ਤੁਸੀਂ ਵੱਡੇ ਗੁਰਪੁਰਬ ਮਨਾਉਂਦੇ ਹੋ, ਮਿਲ ਕੇ ਮਨਾਓ। ਬਰੇਲੀ ਦੇ ਵਿੱਚ ਵੀ ਸਿੱਖਾਂ ਦੀ ਕਾਫੀ ਆਬਾਦੀ ਆ, ਉਹ ਸੈਂਟਰਲ ਗੁਰਪੁਰਬ ਕਮੇਟੀ ਬਣਾਉਂਦੇ, ਲੱਖਾਂ ਦੇ ਇਕੱਠ ਮੈਂ ਉੱਥੇ ਦੇਖੇ ਜਾ ਕੇ। ਭਾਵੇਂ ਗੁਰਦੁਆਰੇ ਐਵੇਂ ਰਹਿਣ, ਹਰ ਥਾਂ ਤੇ ਸੰਗਤ ਜਾਵੇ, ਪਰ ਆਪਾਂ ਆਪਣੇ ਆਪ ਨੂੰ ਸੈਂਟਰਲਾਈਜ਼ ਕਰੀਏ। ਇੱਕ ਏਕਤਾ, ਕੌਮ ਦੀ ਤਾਕਤ ਏਕਤਾ ਦੇ ਵਿੱਚ। ਇਕੱਠੇ ਆ ਤੇ ਸਾਰੇ ਤੁਹਾਡੇ ਪਾਣੀ ਭਰਨਗੇ, ਅੱਡ ਅੱਡ ਵਾਂ ਸਾਥੋਂ ਕੋਈ ਨਹੀਂ ਡਰੂਗਾ। ਸਿੱਖ ਤੁਸੀਂ ਭਾਵੇਂ ਜੈਪੁਰ ਬੈਠੇ, ਪਰ ਵਾਸੀ ਕਿੱਥੋਂ ਦੇ ਆਪਾਂ? ਸ਼੍ਰੀ ਅਨੰਦਪੁਰ ਸਾਹਿਬ ਦੇ। ਅਸੀਂ ਇੱਕ ਪਰਿਵਾਰ ਵਾਂ ਤੇ ਪਰਿਵਾਰ ਹੋਣ ਦੇ ਨਾਤੇ ਪਰਿਵਾਰ ਵਾਂਗ ਰਹੀਏ। ਸਾਡੇ ਦੁੱਖ ਸਾਡੇ ਸੁੱਖ ਇਹ ਸਾਂਝੇ ਆ। ਇੱਥੇ ਸਾਡੇ ਸਿਕਲੀਗਰ ਸਿੱਖ ਭਰਾ ਵੀ ਰਹਿੰਦੇ, ਉਹ ਵੀ ਸਾਡੇ ਹੀ ਆ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਚੱਲੇ ਸੀ ਨਾ ਉੱਥੋਂ, ਤੇ ਸਭ ਤੋਂ ਪਹਿਲਾਂ ਜਦੋਂ ਫੌਜਾਂ ਦੀ ਗਿਣਤੀ ਵੱਧ ਗਈ ਤਾਂ ਜਿਹੜੇ ਇਹ ਹਥਿਆਰ ਦਿੱਤੇ ਸੀ, ਤੇਗਾਂ, ਢਾਲਾਂ, ਕਿਰਪਾਨਾਂ, ਖੰਡੇ, ਬਰਛੇ, ਇਹ ਇਹਨਾਂ ਸਿਕਲੀਗਰ ਸਿੱਖਾਂ ਨੇ ਦਿੱਤੇ ਸੀ। ਬਾਬਾ ਲੱਖੀ ਸ਼ਾਹ ਵਣਜਾਰੇ ਦੀ ਆਪਾਂ ਦੇਣ ਕਿੱਦਾਂ ਭੁੱਲ ਸਕਦੇ? ਘਰ ਨੂੰ ਹੀ ਅੱਗ ਲਾਤੀ ਸੀ, ਪਰ ਗੁਰੂ ਦਾ ਅਦਬ ਕਾਇਮ ਰੱਖਿਆ ਸੀ, ਸਸਕਾਰ ਕੀਤਾ ਸੀ ਧੜ ਦਾ। ਇਸ ਕਰਕੇ ਤੁਸੀਂ ਸਮੂਹਕ ਤੌਰ ਤੇ ਉਹਨਾਂ ਨੂੰ ਸਿੱਖੀ ਦੇ ਵਿੱਚ, ਸਿੱਖੀ ਦੇ ਇਤਿਹਾਸ ਬਾਰੇ ਪਛਾਣ, ਮੈਨੂੰ ਪਤਾ ਉਹਨਾਂ ਦੇ ਜੂੜੇ ਵੇਖੇ ਮੈਂ, ਤੋ ਆਪਾਂ ਉਹ ਵੀ ਯਤਨ ਕਰੀਏ। ਅਖੀਰ ਤੇ ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਕਹਿ ਕੇ ਮੈਂ ਸਮਾਪਤੀ ਕਰ ਦੇਣੀ। ਇਹ ਵਿਸ਼ੇਸ਼ ਅਪੀਲ ਆ ਇੱਥੋਂ ਦੀ ਸੰਗਤ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ।